Harsimrat Kaur Badal ਵੱਲੋਂ ਗੋਦ ਲਏ ਹੋਏ ਪਿੰਡ Maan ਦੇ ਵਿੱਚ ਮੌਜੂਦ ਹਾਂ। ਤਾਂ ਇਸ ਪਿੰਡ ਦੇ ਗੋਦ ਲੈਣ ਤੋਂ ਬਾਅਦ ਕੀ ਹਾਲਾਤ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ।
ਆ ਪਿੰਡ ਦਾ ਹਾਲ ਹੀ ਵੇਖੋ।
ਕੀ ਕੁਝ ਬਣਿਆ ਤੁਹਾਡੇ ਪਿੰਡ 'ਚ?
ਸਾਡੇ ਪਿੰਡ 'ਚ ਇਕੱਲਾ ਸਕੂਲ ਹੈ, ਜੋ ਵੋਟਾਂ ਮੰਗਣ ਆ ਜਾਂਦੇ ਆ। ਹੁਣ ਆਈ ਨੂੰ ਜੀ ਕਿਹਦੀਆਂ ਵੋਟਾਂ ਲੈਣ ਆਈ ਸੀ।
ਕੋਈ ਵਿਕਾਸ ਹੋਇਆ ਨਹੀਂ ਚੱਜ ਨਾਲ ਪੰਚਾਇਤ ਹੋਵੇ ਜਾਂ ਕਮੇਟੀ ਦੇ ਥਰੂ ਕੀਤਾ ਜਾਂਦਾ ਜੀ।
ਵੀ ਸਾਡੇ ਇੱਕ ਤਾਂ ਰੇਹ ਵਾਲੀ ਸੁਸਾਇਟੀ ਬਣਨੀ ਚਾਹੀਦੀ ਸੀ, ਵਾਟਰ ਬਾਕਸ, RO, ਸਾਰਾ ਕੁਝ, ਕੋਈ ਚੀਜ਼ ਨਹੀਂ ਬਣੀ।
90% ਫੰਡ ਇਹਦੇ ਕੋਲੇ ਬਚਿਆ ਹੋਇਆ।
ਹਾਂ, ਤੇ ਉਹ ਲਾ ਦੇ ਜੀ, ਹਸਪਤਾਲ ਬਣਾ ਦੇ ਪਸ਼ੂਆਂ ਵਾਲਾ, ਦੂਜਾ ਬੈਂਕ ਬਣਵਾ ਦੇ ਤੇ ਇੱਥੇ ਪਾਈਪਾਂ ਪਵਾ ਦੇ, ਗਲੀ ਦਾ ਬੁਰਾ ਹਾਲ ਹੈ।
ਉਹਨੇ ਜੀ ਵਾਅਦੇ ਤਾਂ ਹਾਰੇ ਕਰੇ ਤੇ ਪਰ ਵਾਅਦਾ ਸਾਡਾ ਪੂਰਾ ਨਹੀਂ ਹੋ ਰਿਹਾ।
ਹੋਰ ਕੀ ਮੁਸ਼ਕਲਾਂ ਪਿੰਡ ਦੇ ਵਿੱਚ ਆਪਣੇ?
ਹੋਰ ਤਾਂ ਪਾਣੀ ਪੂਣੀ ਹੈ ਨਹੀਂ ਪੀਣ ਵਾਲਾ ਵੀ, ਤੇ ਬਹੁਤ ਮਾੜਾ ਪਾਣੀ ਦਾ, ਛੱਪੜਾਂ ਦਾ ਨਾਸ ਮਰਾਤਾ ਇਹਨਾਂ ਨੇ ਪੱਟ ਕੇ, ਪਸ਼ੂ ਬਹੁਤ ਔਖੇ ਹੁੰਦੇ ਆ।
ਤੁਸੀਂ ਦੇਖ ਰਹੇ ਹੋ Rozana Spokesman Harsimrat Kaur Badal Bathinda ਤੋਂ ਮੈਂਬਰ ਪਾਰਲੀਮੈਂਟ ਆ, ਤਾਂ ਇਸ ਵਕਤ ਵੱਡੇ ਸਵਾਲ ਖੜੇ ਹੋ ਰਹੇ ਆ ਕਿਉਂਕਿ ਉਹਨਾਂ ਨੇ ਐਮਪੀ ਲੈਂਡ ਫੰਡ ਦੇ ਵਿੱਚੋਂ 90% ਫੰਡ ਦਾ ਖਰਚ ਨਹੀਂ ਕੀਤਾ। ਤਾਂ ਇਸ ਵਕਤ ਮੈਂ ਹਰਸਿਮਰਤ ਕੌਰ ਬਾਦਲ ਵੱਲੋਂ ਗੋਦ ਲਏ ਹੋਏ ਪਿੰਡ Maan ਦੇ ਵਿੱਚ ਮੌਜੂਦ ਹਾਂ। ਇਹ ਬਾਦਲ ਤੋਂ ਅੱਗੇ ਪਿੰਡ ਹੈਗਾ, ਮੁਕਤਸਰ ਸਾਹਿਬ ਦਾ ਪਿੰਡ ਹੈ। ਤਾਂ ਇਸ ਪਿੰਡ ਦੇ ਗੋਦ ਲੈਣ ਤੋਂ ਬਾਅਦ ਕੀ ਹਾਲਾਤ ਨੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਨਾਲ ਦੀ ਨਾਲ ਦੱਸ ਦਈਏ ਕਿ ਹਰਸਿਮਰਤ ਕੌਰ ਬਾਦਲ ਨੂੰ ਐਮਪੀ ਲੈਂਡ ਫੰਡ ਜਿਹੜਾ ਜਾਰੀ ਹੋਇਆ ਸੀ, ਤਾਂ ਇੱਕ ਸਾਲ ਦੇ ਦੌਰਾਨ 90% ਫੰਡ ਜਿਹੜਾ ਹਜੇ ਤੱਕ ਨਹੀਂ ਖਰਚਿਆ ਗਿਆ। ਕੀ ਬਠਿੰਡਾ ਦੇ ਹਲਕੇ ਦੇ ਲੋਕਾਂ ਨੂੰ ਵਿਕਾਸ ਦੀ ਲੋੜ ਨਹੀਂ ਹੈ? ਕਿ ਪਿੰਡਾਂ ਦੇ ਵਿੱਚ ਵਿਕਾਸ ਦੀ ਲੋੜ ਨਹੀਂ ਹੈਗੀ ਹੈ? ਤਾਂ ਤਮਾਮ ਵੱਡੇ ਸਵਾਲ ਖੜੇ ਹੁੰਦੇ ਆ। ਤਾਂ ਅੱਜ ਤੁਹਾਨੂੰ ਤਸਵੀਰ ਦਿਖਾਉਂਦੇ ਆ ਉਸ ਪਿੰਡ ਦੀ, Maan ਪਿੰਡ ਦੀ ਤਸਵੀਰ ਦਿਖਾਉਣ ਲੱਗਿਆ, ਜਿਹੜਾ ਪਿੰਡ ਹਰਸਿਮਰਤ ਕੌਰ ਬਾਦਲ ਨੇ ਗੋਦ ਲਿਆ ਸੀ। ਅੱਛਾ ਬਾਈ ਜੀ, ਇਹ ਜਿਹੜਾ ਤੁਹਾਡਾ ਪਿੰਡ ਹੈ ਹਰਸਿਮਰਤ ਕੌਰ ਬਾਦਲ ਨੇ ਗੋਦ ਲਿਆ ਸੀ, ਕੀ ਹਾਲਾਤ ਹੈ ਪਿੰਡ ਦੇ?
ਹਾਂਜੀ। ਹਾਲਾਤ ਤੁਹਾਨੂੰ ਦਿਸੀ ਜਾਂਦੇ ਜੀ ਕੀ ਹਾਲ ਹੈ। ਆਹ ਹਾਲ ਵੇਖ ਲਓ, ਲੰਬੇ ਆਉਂਦੇ ਤਾਂ ਤੁਹਾਨੂੰ ਪਤਾ ਹੀ ਹੈ ਇੱਥੇ, ਤੇ ਗਾਂਹ ਜਾ ਕੇ ਵੇਖ ਲਓ ਥੋੜਾ ਜਿਹਾ, ਉਹ ਵੀ ਵੇਖ ਲਓ ਜੀ ਗੋਦਲੇ ਵਾਲੇ ਦਾ ਕੋਈ ਕਸਰਤ ਹੈ। ਸਾਰਾ ਹਾਲ ਵੇਖ ਲਓ ਇੱਥੋਂ ਸਾਰੇ ਪਿੰਡ 'ਚ। ਆਹ ਪਿੰਡ ਦਾ ਹਾਲ ਆ ਹੀ ਵੇਖ ਲਓ ਜੀ ਇੱਥੋਂ ਹੀ ਪਹਿਲਾਂ ਤੋਂ ਸ਼ੁਰੂ ਤੋਂ।
ਮੇਨ ਸੜਕ ਹੈ।
ਹਾਂ, ਮੇਨ ਸੜਕ ਹੈ ਲੰਬੀ ਵਾਲੀ, ਇਹ ਵੇਖ ਲਓ ਜੀ ਹਾਲ।
ਤੇ ਗੋਦ ਲਿਆ ਹੋਇਆ ਬਾਈ, ਕੀ ਕੁਝ ਬਣਿਆ ਇੱਥੇ?
ਗੋਦ ਲਿਆ ਸੀ 95 96 ਦਾ ਲਿਆ ਸੀ। ਤੇ ਗੋਦ ਲਿਆ ਕੀ ਹੈ, ਜੇ ਰੋਊਗਾ ਤਾਂ ਜਵਾਕ ਲੱਤ ਫੜੂਗਾ ਮਾਂ ਦੀ, ਫਿਰ ਦੁੱਧ ਦੇਊਗੀ, ਨਹੀਂ ਕੋਈ ਨਹੀਂ ਦਿੰਦਾ, ਸਾਡੇ ਬੋਲਦਾ ਨਹੀਂ ਕੋਈ।
ਅੱਛਾ, ਕੀ ਕੀ ਕੁਝ ਬਣਿਆ ਤੁਹਾਡੇ ਪਿੰਡ 'ਚ?
ਸਾਡੇ ਪਿੰਡ 'ਚ ਇਕੱਲਾ ਸਕੂਲ ਹੈ, ਵਾਟਰ ਬੱਸ ਹੈ। ਹੋਰ ਵੇਖ ਲਓ ਕੁਛ ਨਹੀਂ ਜੀ, ਨਾ ਸਰਕਾਰੀ ਹਸਪੀਟਲ ਹੈ, ਨਾ ਪਸ਼ੂ ਵਾਲਾ ਹਸਪੀਟਲ ਹੈ, ਕੋਈ ਸਹੂਲਤ ਨਹੀਂ ਸਾਨੂੰ।
ਤੇ ਇਹ ਤਾਂ ਕਹਿੰਦੇ ਗੋਦ ਲਿਆ ਹਰਸਿਮਰਤ ਨੇ।
ਗੋਦ ਲਿਆ ਵੇਖ ਲਓ ਜੀ, ਤੁਹਾਨੂੰ ਦੱਸਤਾ ਗੋਦ ਲੈਣ ਨੂੰ ਤਾਂ ਲਿਆ ਜੀ।
ਕੋਈ ਕੰਮ ਨਹੀਂ ਤੇ ਕਹਿੰਦੇ ਹੁਣ ਵੀ ਜਿਹੜੇ ਫੰਡ ਹੈਗੇ ਆ 90% ਫੰਡ ਜਿਹੜੇ ਬਾਕੀ ਆ।
ਹਾਂ, ਪਏ ਆ ਜੀ, ਹੈਂ 82% ਦਾ ਪਿਆ ਦੇ।
90%।
ਹਾਂ, 90% ਹੀ ਮੰਨ ਲਓ, 8% ਦਿੱਤਾ ਜੀ, ਤਾਂ 10% ਦਿੱਤਾ ਤਾਂ ਕੀ ਕਰ ਰਿਹਾ ਜੀ ਸਾਨੂੰ?
ਖਰਚਿਆ ਨਹੀਂ ਹਜੇ 90%।
ਦਿੱਤਾ ਕੀ ਸਾਨੂੰ?
ਇਹ ਤਾਂ ਕਹਿੰਦੇ
ਜੋ ਵੋਟਾਂ ਮੰਗਣ ਆ ਜਾਂਦੇ ਆ ਕੱਲੀਆਂ। ਐਤਕੀ ਪਾਈਆਂ ਐਮਪੀ ਐਮਐਲਏ ਦੀਆਂ ਪਾਈਆਂ ਖੁੱਡੀਆਂ ਸਾਹਿਬ ਨੂੰ, ਹੁਣ ਮਾੜੀ ਸੁਰਤ ਟਿਕਾਣੇ ਆਈ ਸੀ।
ਉਹ ਖੁੱਡੀਆਂ ਵਾਲਾ ਵੀ ਉਹੀ ਕੁਛ ਹੈ।
ਹੁਣ ਐਮਪੀ ਨੇ ਪਿੰਡ ਗੋਦ ਲਿਆ ਸੀ ਵੀ ਇਹ ਤਾਂ ਆਦਰਸ਼ ਪਿੰਡ ਬਣਨਾ ਚਾਹੀਦਾ ਸੀ ਆਪਣਾ,
ਹਾਂਜੀ, ਦਰਸ਼ਕ ਜੀ ਹੁਣ ਤੁਸੀਂ ਵੇਖ ਲਓ, ਲੰਬੀ ਬਲਾ ਲੰਬੀ ਤੋਂ ਆਉਂਦੇ ਤਾਂ ਬਣਿਆ ਹੀ ਪਿਆ, ਭਲੇ ਮੱਛੀਆਂ ਛੱਡ ਲਓ ਇੱਥੇ ਜੀ।
ਤੇ ਇੰਨਾ ਬੁਰਾ ਹਾਲ ਹੈ, ਮੀਂਹ 'ਚ ਕਿੰਨੀ ਦਿੱਕਤ ਹੁੰਦੀ ਹੈ।
ਹਾਂ ਹੈ ਮੇਰੀ ਬਹੁਤ ਹੀ ਜ਼ਿਆਦਾ ਜੀ, ਸਾਧਨ ਨਹੀਂ ਜਾ ਰਿਹਾ ਕੁਛ ਵੀ।
ਤੇ ਹਰਸਿਮਰਤ
ਫਿਰ ਉਹ ਛੱਪੜ ਆਉਣਗੇ ਜੀ ਦੋ, ਬਾਹਰ ਜਾ ਕੇ ਵੇਖੋ ਮੁਸ਼ਕਿਲ ਪਾਣੀ ਦਾ।
ਬਾਦਲ ਨੇ ਤਾਂ ਕਿਹਾ ਸੀ ਆਦਰਸ਼ ਪਿੰਡ ਬਣਾਵਾਂਗੇ,
ਦਰਸ਼ ਬਣਾਇਆ ਉਹ ਵੇਖੋ, ਆਹ ਇੱਕ ਇੱਥੇ ਛੱਪੜ ਆਊਗਾ 10 ਕਿੱਲੇ ਤੇ ਆਊ ਇੱਥੇ।
ਕੀ ਮੰਗ ਕਰੋ?
ਮੰਗ ਅਸੀਂ ਇਹ ਹੈ ਜੀ ਸਾਡੀ ਸਾਫ ਸਫਾਈ ਹੋਵੇ, ਸਾਡੇ ਕੰਮ ਹੋਣ।
ਤੇ ਹਰਸਿਮਰਤ ਬਾਦਲ ਨੇ ਕੁਝ ਕੀਤਾ ਕਿ ਨਹੀਂ ਕੀਤਾ?
ਨਹੀਂ ਕੀਤਾ ਜੀ, ਨਹੀਂ ਕੀਤਾ ਜੀ।
4 ਵਾਰ ਐਮਪੀ ਬਣੇ,
ਆ ਨਾ ਪਹਿਲਾਂ ਕਰਿਆ ਦੋ ਗੇੜਾਂ ਚ, ਦੋ ਗੇੜਾਂ ਚ ਨਹੀਂ ਕਰਿਆ।
ਹੁਣ ਕਿੰਨਾ ਚਿਰ ਹੋ ਗਿਆ ਸੀ ਆਈ?
ਹਾਂ, ਹੁਣ ਆਈ ਨੂੰ ਜੀ ਦੀਆਂ ਵੋਟਾਂ ਲੈਣ ਆਈ ਸੀ, ਉਸ ਤੋਂ ਬਾਅਦ ਨਹੀਂ ਆਈ।
ਉਸ ਤੋਂ ਬਾਅਦ ਨਹੀਂ।
ਐਮਪੀ ਦੇ ਇਲੈਕਸ਼ਨ ਚ ਆਈ ਹੈ, ਐਮਪੀ ਦੀਆਂ ਵੋਟਾਂ ਲਗਾਈ ਹੈ।
ਕੀ ਨਾਂ ਹੈ ਜੀ?
ਬਲਜਿੰਦਰ ਸਿੰਘ।
ਅੱਛਾ, ਇਹ ਪਿੰਡ ਤੁਹਾਡਾ ਗੋਦ ਲਿਆ ਸੀ ਹਰਸਿਮਰਤ ਕੌਰ ਬਾਦਲ ਨੇ, ਤੇ ਕਿੰਨਾ ਕੁ ਕੰਮ ਹੋਇਆ ਇਸ ਪਿੰਡ 'ਚ?
ਕੰਮ ਜੀ ਮਾੜਾ ਮੋਟਾ ਹੋਇਆ ਬਸ, ਹੋਰ ਇੱਥੇ ਕਿਹੜਾ ਹੋਣਾ ਜੀ, ਕੋਈ ਚੱਜ ਨਾਲ ਚੱਲਦਾ ਨਹੀਂ ਜੀ।
ਕੁਛ ਨਹੀਂ ਹੋਇਆ।
ਵਾਟਰ ਵੂਟਰ ਬਕਸ ਕੋਈ ਸਹੀ ਨਹੀਂ ਜੀ ਪੂਰਾ।
ਹਾਂ, ਕੋਈ
ਇੱਕ ਬੈਂਕ ਚਾਹੀਦਾ ਸੀ, ਨਾ ਕੋਈ ਬੈਂਕ ਹੈ ਇਸ ਪਿੰਡ 'ਚ। ਪਿੰਡ ਬਹੁਤ ਵੱਡਾ ਹੈ, ਬਾਹਰ ਜਾਣਾ ਪੈਂਦਾ ਬੰਦੇ ਨੂੰ।
ਹਸਪੀਟਲ ਕੋਈ ਹਸਪੀਟਲ
ਨਾ ਹੀ ਹਸਪਤਾਲ
ਹੈ ਜੀ?
ਹਸਪੀਟਲ?
ਨਹੀਂ ਨਹੀਂ ਜੀ, ਕੋਈ ਹਸਪੀਟਲ ਹੈ ਨਹੀਂ ਇੱਥੇ।
ਹਾਂ, ਤੇ
ਇੱਕ ਵਾਟਰ ਬਾਕਸ ਇੱਧਰ ਚਾਹੀਦਾ ਸੀਗਾ ਜੀ, ਨਾ ਕੋਈ ਉਹ ਬਣਿਆ ਜੀ ਵਾਟਰ ਬਾਕਸ।
ਹਾਂ, ਕਿੰਨਾ ਚਿਰ ਹੋ ਗਿਆ ਬੀਬੀ ਨੂੰ ਆਇਆ ਇਸ ਪਿੰਡ 'ਚ?
ਆਇਆ ਨਹੀਂ
ਕਿੰਨਾ ਚਿਰ ਹੋ ਗਿਆ ਆਇਆ ਇਸ ਪਿੰਡ 'ਚ ਗੇੜਾ ਮਾਰਿਆ ਉਹਨਾਂ ਕਦੇ ਕਿ ਨਹੀਂ?
ਹੁਣ ਜੀ?
ਹਾਂ,
ਨਹੀਂ, ਹੁਣ ਤਾਂ ਵਾਹਵਾ ਚਿਰ ਹੋ ਗਿਆ ਜੀ, ਪਹਿਲਾਂ ਤਾਂ ਆਉਂਦੇ ਹੁੰਦੇ ਸੀਗੇ ਜੀ, ਹੁਣ ਨਹੀਂ ਆਏ ਜੀ।
ਵੋਟਾਂ ਵੇਲੇ ਆਉਂਦੇ ਆ।
ਨਹੀਂ, ਉਹ ਵੀ ਆ ਜਾਂਦੇ ਜੀ ਖੈਰ ਵੋਟਾਂ ਵਿੱਚ ਜੀ।
ਸਟੇਡੀਅਮ, ਕੋਈ ਸਟੇਡੀਅਮ ਹੈਗਾ ਇੱਥੇ ਆਪਣੇ ਬੱਚਿਆਂ ਦੇ ਲਈ ਵੱਡਾ ਸਟੇਡੀਅਮ ਕੋਈ?
ਵੱਡਾ ਸਟੇਡੀਅਮ ਹੈ ਨਹੀਂ ਜੀ, ਉਹ ਨੱਟ ਨੁੱਟ ਲੱਗਿਆ ਉੱਥੇ ਪੈਲਸ
ਕੁਛ ਵੀ ਹੈ ਨਹੀਂ ਸਟੇਡੀਅਮ ਆਇਆ ਆ ਯਾਰ।
ਖੁੱਲ੍ਹਾ ਗਰਾਊਂਡ ਹੈ।
ਹੈ ਨਹੀਂ ਜੀ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਹੈ ਜੀ?
ਕੀ ਮੰਗ ਕਰਦੇ ਹੋ?
ਮੰਗ ਜੀ ਛੋਟਾ ਘਣਾ ਬੈਂਕ ਚਾਹੀਦਾ, ਮਾੜਾ ਮੋਟਾ ਕੋਈ ਚਾਹੀਦਾ, ਹਸਪੀਟਲ ਵੀ ਚਾਹੀਦਾ ਜੀ ਕੋਈ, ਤੇ ਲਾਇਬ੍ਰੇਰੀ ਵੀ ਚਾਹੀਦੀ ਜੀ ਮਾੜੀ ਮੋਟੀ, ਕੋਈ ਕਿਤਾਬਾਂ ਕਤੂਬਾਂ ਹੋਣ ਉੱਥੇ ਬੈਠ ਸਕਦੇ ਆ ਬੰਦੇ ਜੀ।
ਵਿਕਾਸ ਹੋਣਾ ਚਾਹੀਦਾ ਪਿੰਡ ਦਾ। ਹਾਂ,
ਹੋਰ ਆਰ ਊਰੂ ਵੀ ਚਾਹੀਦਾ ਜੀ ਪਿੰਡ 'ਚ। ਹੋਰ
ਕੁਛ ਨਹੀਂ ਖਾਸ ਕੋਈ ਕੁਛ ਕੀਤਾ ਨਹੀਂ ਗੋਦ ਲੈਣ ਤੋਂ ਬਾਅਦ ਉਹਨਾਂ ਨੇ?
ਕੋਈ ਵਿਕਾਸ ਹੋਇਆ ਨਹੀਂ ਚੱਜ ਨਾਲ, ਪੰਚਾਇਤ ਹੋਵੇ ਜਾਂ ਕਮੇਟੀ ਦੇ ਥਰੂ ਕੀਤਾ ਜਾਂਦਾ ਜੀ, ਉਸ ਲੋਟ ਨਹੀਂ ਕੀਤਾ ਜੀ।
ਕਾਫੀ ਫੰਡ ਬਚਿਆ ਪਿਆ ਬੀਬੀ ਕੋਲ, 8.2 8 ਕਰੋੜ ਦੇ ਉੱਤੇ ਜਿਹੜਾ
ਉਹ ਸਾਨੂੰ ਦਿੱਤਾ ਜਾਵੇ ਜੀ, ਫਿਰ ਅਸੀਂ ਆਪਦਾ ਕਰ ਲਾਂਗੇ ਆਪਦਾ।
ਵਿਕਾਸ ਹੋਣਾ ਚਾਹੀਦਾ।
ਹਾਂਜੀ।
ਠੀਕ, ਕੀ ਨਾਂ ਹੈ ਜੀ?
ਨੱਥਾ ਸਿੰਘ ਜੀ।
ਨੱਥਾ ਸਿੰਘ ਜੀ, ਇਹ ਪਿੰਡ ਤੁਹਾਡਾ ਹਰਸਿਮਰਤ ਕੌਰ ਬਾਦਲ ਨੇ ਗੋਦ ਲਿੱਤਾ ਸੀ, ਗੋਦ ਲੈਣ ਤੋਂ ਬਾਅਦ ਕੀ ਇਹ ਪਿੰਡ ਆਦਰਸ਼ ਪਿੰਡ ਬਣਿਆ?
ਹਾਂਜੀ, ਨਹੀਂ ਬਣਿਆ ਜੀ
ਕੀ ਕੁਛ ਹੋਇਆ ਇੱਥੇ?
ਕੁਛ ਵੀ ਨਹੀਂ। ਗਲੀਆਂ ਪੱਕੀਆਂ ਸਾਡੇ ਸਾਰੇ ਬਲਾਕ 'ਚ, ਹੋਰ ਕੋਈ ਕੰਮ ਤੁਸੀਂ ਵੇਖ ਲਓ ਪਿੰਡ ਤੁਰ ਫਿਰ ਕੇ, ਕੁਛ ਨਹੀਂ ਹੋਇਆ।
ਜਿਹੜੀ ਮੇਨ ਗਲੀ ਹੈ ਉਹ ਵੀ ਟੁੱਟੀ ਹੈ ਸਾਰੀ, ਜੋ ਸੜਕ ਤੋਂ ਲੰਬੀ ਤੋਂ ਆਈਦਾ ਆਪਾਂ, ਉਹ ਵੀ ਟੁੱਟੀ ਹੋਈ ਹੈ, ਬੁਰੇ ਹਾਲ ਹੈ।
ਉਹ ਤਾਂ ਸੜਕ ਤੁਸੀਂ ਵੇਖ ਕੇ ਆਏ ਫਿਰ।
ਅੱਛਾ, ਕੋਈ ਸਟੇਡੀਅਮ ਬਣਿਆ, ਕੋਈ ਵੱਡਾ ਹਸਪੀਟਲ,
ਨਾ ਜੀ, ਨਾ।
ਕੋਈ ਬੈਂਕ?
ਨਾ, ਵਾਟਰ ਬੱਸ ਦਾ ਵੀ ਬੁਰਾ ਹਾਲ।
ਬੁਰਾ ਹਾਲ ਹੈ। ਕੀ ਉਮੀਦ ਕੀ ਸੀ ਵੀ ਚਲੋ ਗੋਦ ਦਿੱਤਾ ਹੈ, ਉਮੀਦਾਂ ਜਾਗੀਆਂ ਸੀ ਵੀ ਪਿੰਡ 'ਚ ਕੰਮ
ਵੀ ਸਾਡੇ ਇੱਕ ਤਾਂ ਰੇਹ ਵਾਲੀ ਸੁਸਾਇਟੀ ਬਣਨੀ ਚਾਹੀਦੀ ਸੀ, ਵਾਟਰ ਬਾਕਸ, ਆਰਓ, ਸਾਰਾ ਕੁਛ, ਕੋਈ ਚੀਜ਼ ਨਹੀਂ ਬਣੀ, ਬੈਂਕ ਨਹੀਂ ਬਣਿਆ,
ਹੱਥ ਥੱਲੇ ਕਰੋ। ਹਾਂ, ਹੂੰ ਹੂੰ
ਕੋਈ ਸਾਡੀ ਸਹੂਲਤ ਵਾਲੀ ਕੋਈ ਚੀਜ਼ ਨਹੀਂ।
ਹੁਣ 90 ਕਹਿੰਦੇ ਵੀ ਇੰਨੇ ਸਿਰਫ 10% ਫੰਡ ਖਰਚਿਆ ਬੀਬੀ ਨੇ, 90% ਫੰਡ ਇਹਦੇ ਕੋਲੇ ਬਚਿਆ ਹੋਇਆ।
ਹਾਂ। ਹਾਂ, ਤੇ ਉਹ ਲਾ ਦੇ ਜੀ, ਹਸਪਤਾਲ ਬਣਾ ਦੇ ਪਸ਼ੂਆਂ ਵਾਲਾ, ਦੂਜਾ ਬੈਂਕ ਬਣਵਾ ਦੇ, ਤੇ ਇੱਥੇ ਪਾਈਪਾਂ ਪਵਾ ਦੇ, ਗਲੀ ਦਾ ਬੁਰਾ ਹਾਲ ਹੈ, ਸੜਕਾਂ ਠੀਕ ਕਰਾ ਦੇ।
ਹੂੰ ਹਾਂ, ਹੂੰ ਇਹ ਹੋਣਾ ਚਾਹੀਦਾ। ਕੁਝ ਨਹੀਂ ਕੀਤਾ ਮਤਲਬ ਇਹਨਾਂ ਨੇ।
ਨਾ ਜੀ।
ਆਏ ਇਸ ਪਿੰਡ 'ਚ ਗੇੜਾ ਮਾਰ?
ਨਾ ਜੀ, ਵੋਟਾਂ ਵੇਲੇ ਆਉਂਦੇ ਆ ਸਾਰੇ, ਨਾ ਕੋਈ ਨਹੀਂ ਆਉਂਦਾ।
ਉਸ ਤੋਂ ਬਾਅਦ ਨਹੀਂ ਆਉਂਦੇ। ਹੁਣ ਜਿਹੜਾ ਫੰਡ ਬਚਿਆ ਹੋਇਆ ਹੈ, ਕੀ ਕੁਝ ਹੋਣਾ ਚਾਹੀਦਾ ਤੁਹਾਨੂੰ ਲੱਗਦਾ ਇਸ ਪਿੰਡ ਤੁਹਾਡੇ?
ਇੱਕ ਤਾਂ ਜੀ ਵਾਟਰ ਬਾਕਸ ਦਾ ਹੋਣਾ ਚਾਹੀਦਾ, ਵਾਟਰ ਬਾਕਸ ਦਾ।
ਹੱਥ ਥੱਲੇ ਕਰ ਲਓ, ਹੱਥ ਥੱਲੇ। ਹਾਂ।
ਇੱਕ ਆਹ ਗਲੀ 'ਚ ਪਾਣੀ ਨਾਲ ਇਹ ਹੋਣਾ ਚਾਹੀਦਾ, ਸੁਸਾਇਟੀ ਦਾ ਹੋਣਾ ਚਾਹੀਦਾ। ਹੋਰ ਗਰੀਬਾਂ ਦੇ ਕੋਈ ਧਰਮਸ਼ਾਲਾ ਦਾ ਜਿਹੜਾ ਕੋਈ ਕੰਮ ਮਾੜਾ ਮੋਟਾ ਇਹਨਾਂ ਦਾ ਵੀ ਵਿਚਾਰਿਆਂ ਦਾ ਹੋਣਾ ਚਾਹੀਦਾ।
ਕੋਈ ਪੀਣ ਵਾਲਾ ਪਾਣੀ ਆਰਓ ਹੈ ਇੱਥੇ?
ਪੀਣ ਵਾਲਾ ਦਾ ਬੜਾ ਮਾੜਾ ਪਾਣੀ ਹੈ ਸਾਡੇ ਪਿੰਡ 'ਚ ਜੀ। ਅਸੀਂ ਤਾਂ ਉਹ ਨਲਕੇ ਤੋਂ ਲੈਣਾ ਰਾਏਕਾਂ ਤੋਂ ਪਾਣੀ।
ਅੱਛਾ, ਦੂਰੋਂ ਆਉਂਦਾ ਕੇ ਆਉਂਦੇ, ਉਹਦਾ ਵੀ ਕੋਈ ਹੱਲ ਨਹੀਂ ਹੈਗਾ।
ਨਾ, ਬੁੜੀਆਂ ਲੈ ਕੇ ਆਉਂਦੀਆਂ ਉੱਥੋਂ।
ਆ ਹੀ ਨਹੀਂ ਰਿਹਾ ਪਾਣੀ। ਇਹ ਜੀ ਕੰਮ ਤਾਂ ਇਹੀ ਹੈ ਜੀ, ਬਾਈ ਜੀ ਨੇ ਦੱਸਤਾ ਨੱਥਾ ਸਿੰਘ ਜੀ।
ਅੱਛਾ, ਇਹ ਤੁਹਾਡੇ ਪਿੰਡ ਨੂੰ ਬੀਬੀ ਨੇ ਗੋਦ ਲਿਆ ਸੀਗਾ, ਗੋਦ ਲੈਣ ਤੋਂ ਬਾਅਦ ਕੀ ਕੁਝ ਪਿੰਡ 'ਚ ਹੋਇਆ?
ਹਾਂ ਹਾਂਜੀ। ਨਹੀਂ, ਕੰਮ ਤਾਂ ਸਾਡੇ ਜੀ ਕੋਈ ਉਦੋਂ ਬਾਅਦ ਕੋਈ ਨਹੀਂ ਹੋਇਆ।
ਹੂੰ
ਹਾਂ, ਤੇ ਜਿਹੜੇ ਕੰਮ ਸਾਡੇ ਰਹਿ ਗਏ ਹੈ ਉਹਦੇ ਵਿੱਚ ਕੋਈ ਕੰਮ ਸਾਡਾ ਨਹੀਂ ਹੋਇਆ, ਨਾ ਤਾਂ ਕੋਈ ਸਾਡਾ ਵਾਟਰ ਬਾਕਸ ਦਾ ਹੋਇਆ ਜੀ, ਪਾਣੀ ਦਾ, ਪਾਣੀ ਬਹੁਤ ਮਾੜਾ ਹੈ।
ਹਾਂ
ਹਾਂ, ਦੂਸਰੀ ਗੱਲ ਇਹ ਹੈ ਵੀ ਸਾਡੇ ਹਸਪਤਾਲ ਪਸ਼ੂਆਂ ਦਾ ਜਾਂ ਕੋਈ ਸਾਡੇ ਮਤਲਬ ਵੀ ਦਵਾਈ ਬੂਟੀ ਬੇਟੀਆਂ ਜਾਂਦੀਆਂ ਜਾਂ ਬੁੜੀਆਂ ਜਾਂਦੀਆਂ, ਬਾਦਲ ਜਾਣਾ ਪੈਂਦਾ ਜੀ।
ਹਸਪੀਟਲ ਨਹੀਂ ਹੈਗਾ ਚੰਗਾ, ਕੋਈ ਡਿਸਪੈਂਸਰੀ ਵੱਡੀ ਨਹੀਂ ਹੈਗੀ।
ਹਾਂ, ਹੈ ਹੀ ਨਹੀਂ ਜੀ। ਉਸ ਤੋਂ ਬਾਅਦ ਜੀ ਦੂਜਾ ਬੈਂਕ ਬੁੰਕ ਦਾ ਸਾਡੇ ਬੱਚਿਆਂ ਦਾ ਜਾਂ ਬੁੜੀਆਂ ਦੇ ਪਰਿਵਾਰਕ ਦੋ ਪੈਸਿਆਂ ਦੀ ਲੋੜ ਹੁੰਦੀ ਹੈ, ਜਾਂ ਕੋਈ ਆਪਾਂ ਭਰਨੇ ਆ ਜਾਂ ਕਢਾਉਣੇ ਆ, ਹਾਂ, ਉਹਦਾ ਬੜਾ ਤੰਗੀ ਹੈ ਜੀ।
ਜਮ੍ਹਾਂ ਕਰਾਉਣਾ ਕਢਾਉਣਾ। ਹਾਂ,
ਹਾਂ, ਇਹ ਦੋ ਤਿੰਨ ਗੱਲਾਂ ਦੇ ਵਿੱਚ ਜੀ।
ਅੱਛਾ, ਜਦੋਂ ਇਹ ਪਿੰਡ ਗੋਦ ਦੀ ਖਬਰ ਮਿਲੀ ਸੀ ਵੀ ਬੀਬੀ ਨੇ ਗੋਦ ਲੈ ਲਿਆ ਪਿੰਡ, ਉਦੋਂ ਕਿੰਨੀ ਕੁ ਉਮੀਦਾਂ ਸੀਗੀਆਂ ਵੀ ਗੋਦ ਲਿਆ ਬਹੁਤ ਕੁਝ ਹੋਊਗਾ ਪਿੰਡ?
ਹਾਂਜੀ, ਉਹਨੇ ਜੀ ਵਾਅਦੇ ਤਾਂ ਸਾਰੇ ਕਰੇ ਸੀ ਤੇ ਪਰ ਵਾਅਦਾ ਸਾਡਾ ਪੂਰਾ ਨਹੀਂ ਕੋਈ ਹੋਇਆ।
ਹਾਂ, ਨਿਰਾਸ਼ਾ ਹੋ ਰਹੀ ਹੈ ਅੱਜ।
ਹਾਂ, ਅੱਜ ਦੇ ਹਿਸਾਬ ਨਾਲ ਵੀ ਕੋਈ ਉਹਨਾਂ ਨੇ ਜੋ ਕੁਛ ਵੀ ਕਹਿ ਤਾ ਤੇ ਪਰ ਹੋਇਆ ਨਹੀਂ।
ਹੂੰ
ਪਾਣੀ ਦਾ ਜਿਹੜਾ ਆਉਂਦਾ ਗਲੀਆਂ ਦੇ ਵਿੱਚ, ਇਹਦਾ ਬੜਾ ਔਖਾ ਹੈ। ਜਿਹੜੇ ਲਿਵੇ ਵਾਲੇ ਘਰ ਹੈ ਜੀ, ਛੱਪੜ ਦੇ ਵਿੱਚ ਆਉਂਦਾ ਪਾਣੀ, ਇਹਦਾ ਜਦੋਂ ਵੀ ਮੀਂਹ ਪੈ ਜਾਂਦਾ ਪੰਜ ਸੱਤ ਉਂਗਲਾਂ, ਉਦੋਂ ਹੀ ਪਾਣੀ ਘਰੋਂ ਨਿਕਲਣਾ ਬੜਾ ਔਖਾ ਹੈ।
ਹੂੰ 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 ਅੱਛਾ, ਬਹੁਤ ਫੰਡ ਬੀਬੀ ਕੋਲ 90% ਫੰਡ ਬਚਿਆ ਪਿਆ ਹਜੇ ਤੱਕ, ਕੀ ਮੰਗ ਕਰਦੇ ਹੋ?
ਹਾਂ, ਹੋ ਸਕਦਾ ਜੀ। ਹਾਂ ਹਾਂ, ਉਹਦਾ ਸਾਡੇ ਨੂੰ ਕੋਈ ਉਹਦਾ ਸਹਾਰਾ ਨਹੀਂ ਮਿਲਿਆ।
ਨਹੀਂ, ਕੀ ਕਹੋਗੇ ਹਰਸਿਮਰਤ ਨੂੰ, ਅਪੀਲ ਕੀ ਕਰੋਗੇ?
ਹਾਂ, ਅਸੀਂ ਤਾਂ ਇਹ ਕਹਿੰਦੇ ਹਾਂ ਜੀ ਲਾਓ ਪੈਸੇ, ਅਸੀਂ ਤਾਂ ਕਮੇਟੀ ਨੂੰ ਕਹਦੇ ਭਾਵੇਂ ਪੰਚਾਇਤ ਨੂੰ ਦੇ ਦੇਣ ਜੀ। ਅਸੀਂ ਤਾਂ ਪੰਚਾਇਤ ਬਾਰੇ ਵੀ ਕਹਿੰਦੇ ਵੀ ਪੰਚਾਇਤ ਸਾਡੇ ਸਹੀ ਹੈ, ਬਣੀ ਹੈ, ਸਰਪੰਚ ਬਹੁਤ ਚੰਗਾ ਸਾਡੇ ਬੰਦਾ, ਮੁੰਡਾ ਪੜ੍ਹਿਆ ਲਿਖਿਆ ਹੈ, ਤੇ ਮਿਲ ਜੇ ਪੰਚਾਇਤ ਨੂੰ ਸਰਪੰਚ ਦੇ ਰਾਹੀਂ ਮਿਲ ਜੇ ਪੈਸਾ ਲੱਗ ਜੇ ਤੇ ਅਸੀਂ ਰਾਜੀ ਹਾਂ ਪਿੰਡ।
ਹਾਂ,
ਹਾਂਜੀ।
ਇਹਨਾਂ ਦੇ ਸਕਦੇ ਆ ਮਾ ਆ ਹਾਈ ਮਾਨਣਾ ਇਹ ਜੀ ਗੋਤ ਲਿਆਈ ਸਾਡਾ ਪਿੰਡ ਨੇ, ਬੀਬੀ ਜੀ ਨੇ
ਕੀ ਨਾਂ ਹੈ ਜੀ ਤੁਹਾਡਾ? ਪਿੰਡ ਕਿਹੜਾ? ਹਾਂ, ਕਿੰਨਾ ਕੀ ਨਾਮ ਹੈ? ਹਰਸਿਮਰਤ।
ਉਹਦਾ। ਹਾਂ ਸਰ, ਤੇ ਉਸ ਤੋਂ ਬਾਅਦ ਕੋਈ ਸਾਡਾ ਨਹੀਂ ਇਹਨਾਂ ਨੇ ਕੰਮ ਕਰਿਆ।
ਹੂੰ।
ਜਿਹੜੇ ਪੈਸੇ ਆ ਉਹ ਫਿਰ ਲੱਗਣੇ ਚਾਹੀਦੇ ਆ।
ਅੱਛਾ, ਕੀ ਕੁਝ ਬਣਿਆ ਕੋਈ ਤੁਹਾਡੇ ਪਿੰਡ 'ਚ ਕੋਈ ਵੱਡਾ ਹਸਪੀਟਲ ਹੈਗਾ, ਬੈਂਕ?
ਨਾ ਨਾ, ਨਾ ਹੀ ਕੋਈ ਬੈਂਕ ਆ ਸਾਡੇ, ਕੁਛ ਨਹੀਂ।
ਹੂੰ।
ਐਂ ਸਕੂਲ ਉਹ ਪਹਿਲਾਂ ਦਾ ਹੀ ਆ, ਹੋਰ ਵਧਿਆ ਨਾ।
ਸਕੂਲ ਕੋਈ? ਪੁਰਾਣਾ ਹੀ ਹੈ। ਅੱਛਾ, ਗੋਦ ਲੈਣ ਤੋਂ ਬਾਅਦ ਕੀ ਕੁਝ ਕੀਤਾ ਇਹਨਾਂ ਨੇ ਪਿੰਡ 'ਚ?
ਕੁਛ ਨਹੀਂ ਕਰਿਆ ਜੀ ਸਾਡੇ।
ਹਾਂ।
ਜੇ ਕਰਿਆ ਹੋਵੇ ਤਾਂ ਫਿਰ ਅਸੀਂ ਦੱਸ ਦਈਏ ਆਹ ਕੁਛ ਕਰਿਆ।
ਹੁਣ ਕਹਿੰਦੇ ਇਹਦੇ ਕੋਲੇ 90% ਫੰਡ ਹਜੇ ਬਚਿਆ ਹੋਇਆ, ਖਰਚਿਆ ਨਹੀਂ।
ਇਹਦੇ ਕੋਲ।
ਹਾਂ, ਲੱਗਣਾ ਚਾਹੀਦਾ ਉਹ।
ਹਾਂ, ਲੱਗਣਾ ਚਾਹੀਦਾ।
ਹੋਰ ਕੀ ਮੁਸ਼ਕਲਾਂ ਪਿੰਡ ਦੇ ਵਿੱਚ ਆਪਣੇ?
ਹੋਰ ਤਾਂ ਪਾਣੀ ਪੂਣੀ ਹੈ ਨਹੀਂ ਪੀਣ ਵਾਲਾ ਵੀ ਤੇ ਬਹੁਤ ਮਾੜਾ ਪਾਣੀ ਦਾ, ਛੱਪੜਾਂ ਦਾ ਨਾਸ ਮਰਾਤਾ ਇਹਨਾਂ ਨੇ ਪੱਟ ਕੇ, ਪਸ਼ੂ ਬਹੁਤ ਔਖੇ ਹੁੰਦੇ ਆ।
ਹੂੰ ਹੂੰ ਚਾਰ ਦੀਵਾਰੀ ਹੋਈ ਹੈ ਛੱਪੜਾਂ ਦੀ ਕਦੇ? ਵਧੀਆ ਬਣਿਆ ਕਿ ਨਹੀਂ ਬਣਿਆ?
ਨਹੀਂ, ਆਈ ਦੀ ਹੋਈ ਆ ਇੰਨੀ ਕੁ ਦੂਰ।
ਟੁੱਟ ਭੱਜ ਮਾੜੀ ਜਿਹੀ ਬਸ।
ਹਾਂ, ਹੋਰ ਨਹੀਂ ਹੋਈ।
ਅੱਛਾ, ਜਦੋਂ ਇਹਨੇ ਗੋਦ ਲਿਆ ਸੀ ਉਦੋਂ ਕਿੰਨੀਆਂ ਕੁ ਉਮੀਦਾਂ ਸੀ ਵੀ ਗੋਦ ਲਿਆ ਪਿੰਡ ਵਧੀਆ ਬਣਾਉਣਗੇ?
ਹਾਂ, ਵੀ ਉਧਰ ਲੱਗਦੀਆਂ, ਫਿਰ ਮਗਰੋਂ ਹੁਣ ਕਿਸੇ ਦਾ ਕੀ ਪਤਾ ਲੱਗਦਾ ਹੈਂ, ਵੀ ਕਿਹਨੇ ਦੇ ਕਰੂਗਾ ਕਿ ਨਹੀਂ ਕਰਦਾ।
ਹਾਂ। ਹੂੰ
ਆਹ ਤਾਂ ਐਂ ਰਾਜਾ ਵੀ ਸੀ, ਉਹਨੇ ਕੀ ਕਰਤਾ, ਸਭ ਖਾਣ ਦੇ ਹੈਗੇ।
ਹੂੰ ਖਾਣ ਦੇ ਕੁਝ ਨਹੀਂ ਕੀਤਾ ਤੁਹਾਡੇ ਪਿੰਡ ਦੇ ਵਿੱਚ?
ਹੂੰ। ਨਹੀਂ, ਸਾਡੇ ਕੁਛ ਨਹੀਂ ਕਰਿਆ।
ਤਾਂ ਤੁਸੀਂ ਦੇਖਿਆ ਇਹ ਪਿੰਡ Maan ਜਿਹੜਾ ਹਰਸਿਮਰਤ ਕੌਰ ਬਾਦਲ ਨੇ ਗੋਦ ਲਿਆ ਸੀ, ਤਾਂ ਇਸ ਪਿੰਡ ਦੇ ਵਿੱਚ ਵਿਕਾਸ ਨਾ ਮਾਤਰ ਹੋਇਆ। ਪਿੰਡ ਦੇ ਕੱਲੇ-ਕੱਲੇ ਵਸਨੀਕ ਨੇ ਦੱਸਿਆ ਕਿ ਪਿੰਡ ਦੀ ਬੜੀ ਵੱਡੀ ਡਿਮਾਂਡ ਸੀ, ਬੜੀ ਵੱਡੀ ਉਮੀਦ ਸੀ ਕਿ ਇਹ ਪਿੰਡ ਨੂੰ ਹਰਸਿਮਰਤ ਕੌਰ ਬਾਦਲ ਨੇ ਗੋਦ ਲਿੱਤਾ ਤਾਂ ਪਿੰਡ ਆਦਰਸ਼ ਪਿੰਡ ਬਣੂਗਾ। ਤੇ ਪਿੰਡ ਦੇ ਵਿੱਚ ਨਾ ਤਾਂ ਪੀਣ ਵਾਲੇ ਦਾ ਕੋਈ ਵਧੀਆ ਪ੍ਰਬੰਧ ਹੈਗਾ ਪਾਣੀ ਦਾ, ਤੇ ਨਾ ਇੱਥੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਹੈ, ਨਾ ਵੱਡਾ ਕੋਈ ਇੱਥੇ ਹਸਪੀਟਲ ਹੈ, ਤੇ ਨਾ ਹੀ ਇਸ ਪਿੰਡ ਦੇ ਵਿੱਚ ਕੋਈ ਬੈਂਕ ਹੈਗਾ। ਤਾਂ ਤਮਾਮ ਜਿਹੜਾ ਕਹਿ ਦਈਏ ਲੋਕਾਂ ਨੂੰ ਇੱਕ ਉਮੀਦ ਸੀ ਕਿ ਇਸ ਪਿੰਡ ਨੂੰ ਜਿਹੜਾ ਮਾਡਲ ਪਿੰਡ ਬਣਾਇਆ ਜਾਊਗਾ, ਪਰ ਫਿਲਹਾਲ ਇਸ ਪਿੰਡ ਦੇ ਵਿੱਚ ਜਿਹੜਾ ਵਿਕਾਸ ਆ ਨਾ ਮਾਤਰ ਹੋਇਆ। ਤਾਂ ਲੋਕ ਵੀ ਮੰਗ ਕਰ ਰਹੇ ਆ ਸੰਸਦ ਹਰਸਿਮਰਤ ਕੌਰ ਬਾਦਲ ਤੋਂ ਕਿ ਉਹਨਾਂ ਨੇ ਇਸ ਪਿੰਡ ਨੂੰ ਗੋਦ ਲਿਆ ਸੀ ਪਰ ਦੁਬਾਰਾ ਇਸ ਪਿੰਡ ਦੀ ਸਾਰ ਨਹੀਂ ਲਿੱਤੀ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਰਸਿਮਰਤ ਕੌਰ ਬਾਦਲ ਇਸ ਪਿੰਡ ਦੀ ਨੁਹਾਰ ਬਦਲਦੀ ਹੈ ਜਾਂ ਲੋਕ ਆਉਣ ਵਾਲੇ ਸਮੇਂ ਵਿੱਚ ਵੀ ਵੱਡੇ ਸਵਾਲ ਇਹਨਾਂ ਤੇ ਖੜੇ ਕਰਦੇ ਰਹਿਣਗੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਅਮਿਤ ਸ਼ਰਮਾ, Rozana Spokesman, ਪਿੰਡ Maan, ਸ਼੍ਰੀ ਮੁਕਤਸਰ ਸਾਹਿਬ।